ਦੀਆਂ ਵਾਲੀਆਂ ਲਾ ਦਿੱਤੀ ਹੈਗੀ ਆ। ਕੀ ਹੋਇਆ ਮਾਤਾ ਜੀ, ਗੱਲ ਕੀ ਹੋਈ ਆ?
ਮੈਨੂੰ ਪਤਾ ਨਹੀਂ, ਮੈਂ ਜਨਾਨੀ ਨਾਲ ਗੱਲਾਂ ਕਰਦੀ ਵੀ ਇੱਕ ਸੂਟ।
ਉਹ ਬਸਤੀ ਦਾਨਿਸ਼ਮੰਦਾਂ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਇੱਕ ਮਾਤਾ ਜੀ ਦੀਆਂ ਜਿਹੜੀਆਂ ਵਾਲੀਆਂ ਲਾ ਕੇ ਲੈ ਗਏ ਨੇ ਮੁੰਡੇ। ਦੇਖ ਸਕਦੇ ਹੋ, ਇਸ ਵੇਲੇ ਰੋ ਰਹੇ ਆ ਮਾਤਾ ਜੀ। ਦੇਖ ਸਕਦੇ ਹੋ ਕਿ ਬਸਤੀ ਦਾਨਿਸ਼ਮੰਦਾਂ ਦੇ ਵਿੱਚ ਹੁਣੇ ਹੁਣੇ ਜਿਹੜੀਆਂ ਮੁੰਡੇ ਆਏ, ਮਗਰੋਂ ਦੋਨੋਂ ਹੀ ਵਾਲੀਆਂ ਲਾ ਕੇ ਲੈ ਗਏ ਨੇ ਇਹਨਾਂ ਦੀਆਂ।
ਹਾਏ, ਮੈਂ ਬੜੀ ਗਰੀਬਣੀ, ਮੇਰੇ ਭਰਾ ਨੇ ਵਾਲੀਆਂ ਪਾਈਆਂ ਮੈਨੂੰ। ਮੈਂ ਦੋ ਮੁੰਡੇ ਹੀ, ਦੋ ਮੁੰਡੇ, ਉਹ ਦੋ ਮੁੰਡੇ ਹੀ।
ਕੀ ਹੋਇਆ ਮਾਤਾ ਜੀ?
ਮੋਟਰਸਾਈਕਲ ਕਾਲੇ ਰੰਗ, ਇੱਕ ਮੁੰਡਾ ਕਾਲੇ ਰੰਗ ਦਾ ਸੀ ਅਗਲਾ, ਇੱਕ ਨੇ ਮਾਸਕ ਪਾਇਆ। ਮੈਂ ਮੁੰਡੇ ਨੂੰ ਫੜਿਆ, ਉਹਨੇ ਮੈਨੂੰ ਜਾਣ ਕੇ ਮੁੱਕਾ ਮਾਰ ਕੇ ਸੁੱਟ ਗਿਆ। ਨਾਲੇ ਮੇਰੇ ਕੋਲ ਪੰਜ ਸੌ ਦਾ ਨੋਟ ਹੀ, ਉਹ ਪਤਾ ਨਹੀਂ ਉਸ ਕੋ ਡਿੱਗ ਗਿਆ। ਜਿਹੜਾ ਮੁੰਡਾ ਖੋਲਿਆ, ਮੈਨੂੰ ਸਮਝ ਨਹੀਂ ਲੱਗੀ ਕਿੱਧਰ ਗਿਆ।
ਕਿੱਥੇ ਦੀ ਗੱਲ ਆ ਮਾਤਾ ਜੀ?
ਆਹ ਨੁੱਕਰ ਤੇ ਖੰਭੇ ਕੋਲ ਮੈਂ ਜਨਾਨੀ ਨਾਲ ਗੱਲਾਂ ਕਰਦੀ ਪਈ ਦਰਜੀ ਨਾਲ। ਹਾਂਜੀ, ਖਲੋਤੀ, ਪਿੱਛੋਂ ਇਹਨੇ ਹੱਥ ਪਾਇਆ, ਮੇਰੇ ਦੋਨੋਂ ਉਂਗਲਾਂ ਖਿੱਚ ਲਈਆਂ ਮੁੰਡੇ ਨੇ। ਹਾਏ ਹਾਏ,
ਤੁਸੀਂ ਕਿੱਥੇ ਕਿੱਥੇ ਰਹਿਣ ਵਾਲੇ
ਕਦੋਂ ਦੀ ਗੱਲ ਆ ਮਾਤਾ ਜੀ, ਕਦੋਂ?
ਮਾਤਾ, ਹੁਣੇ ਦਸ ਪੰਦਰਾਂ ਮਿੰਟ ਦੀ। ਮੈਂ ਮੈਂ ਸ਼ਿਵਾਜੀ ਨਗਰ ਰਹਿੰਦੀ, ਨਿਊ ਸ਼ਿਵਾਜੀ ਨਗਰ।
ਮਾਤਾ ਜੀ, ਕਿੱਥੇ ਰਹਿਣ ਵਾਲੇ ਤੁਸੀਂ ਤੇ ਕਿੱਧਰ ਜਾ ਕਿੱਧਰ ਰਹੇ ਸੀ?
ਮੈਂ ਮੈਂ ਬਾਜ਼ਾਰੋਂ ਇੱਥੇ ਆਈ ਹਾਂ ਆਧਾਰ ਕਾਰਡ ਕਢਾਉਣ ਵਾਸਤੇ, ਤੇ ਜਨਾ ਇੱਕ ਕੁੜੀ ਮੇਰੇ ਨਾਲ ਕਹਿੰਦੀ ਮੈਂ ਤਾਂ ਸੂਟ ਸੀਨੇ ਦਿੱਤਾ। ਮੈਂ ਚੱਲ ਪਤਾ ਕਰ ਲੈਂਦੇ ਆ।
ਅੱਛਾ ਜੀ,
ਅਸੀਂ ਤੇ ਘਰ ਨੂੰ ਜਾਂਦੇ ਪਏ, ਪਿੱਛੋਂ ਹੀ ਆਏ, ਮੈਨੂੰ ਫੜ ਲਿਆ ਨੇ। ਇੱਥੋਂ ਪਹਿਲਾਂ ਹੱਥ ਰੱਖਿਆ, ਨਾਲ ਵਾਲੀਆਂ ਖਿੱਚ ਲਈਆਂ। ਦੂਜਾ ਮੁੰਡਾ ਕਹਿੰਦਾ ਦੌੜ ਫਟਾਫਟ।
ਅੱਛਾ ਜੀ।
ਹਾਂ, ਉਹਦੀ ਆਵਾਜ਼ ਸੁਣੀ। ਮੈਂ ਕਹਿੰਦਾ ਆਰਾਮ ਦੇ ਖਲੋਇਆ ਜਰਾ, ਕਹਿੰਦੇ ਖਲੋਤੇ ਨਹੀਂ।
ਨਹੀਂ, ਛੁਡਾਉਣ ਦੀ ਛੁਡਾਉਣ ਦੀ ਕੋਸ਼ਿਸ਼ ਕਿਸੇ ਨੇ ਕੀਤੀ?
ਕਿਸੇ ਨੇ ਨਹੀਂ ਕੀਤੀ।
ਮੇਨ ਬਾਜ਼ਾਰ ਇੰਨਾ ਵੱਡਾ।
ਇੱਥੇ ਵੀ ਕਿਸੇ ਨੇ ਸਾਈ ਜਨਾਨੀ ਵੀ ਵੇਖਦੀ ਪਈ ਸੀ ਸਾਹਮਣੇ ਆ ਮੋਟਰਸਾਈਕਲ ਤੇ।
ਕਾਹਦੇ ਤੇ ਸੀਗੇ ਉਹ?
ਆ ਟੇਲਰ ਜਨਾਨੀ ਜਿਹਨਾਂ ਗੱਲਾਂ ਕਰਦੀ ਪਈ, ਇੱਕ ਭਾਈ ਬੈਠੇ ਹੋਏ, ਕੋਈ ਮਗਰ ਨਹੀਂ ਦੌੜਿਆ, ਮੈਂ ਇਕੱਲੀ ਦੌੜੀ ਮਗਰ। ਹਾਏ
ਬਿਲਕੁਲ ਦੇਖ ਸਕਦੇ ਹੋ, ਬਹੁਤ ਬੁਰਾ ਹਾਲ ਹੋਇਆ ਹੈ।
ਤੁਸੀਂ ਵੈਸੇ ਜੇ ਬਹੁਤ ਬੁਰਾ ਹਾਲ ਹੋਇਆ ਵੀ ਦੇਖ ਸਕਦੇ ਇੱਕ ਮਾਂ ਰੋਂਦੀ ਪਈ ਆ।
ਮਾਤਾ ਜੀ, ਘਰੋਂ ਨਿਕਲਣਾ ਕਿੰਨਾ ਕੁ ਸੇਫ ਆ?
ਤਸਵੀਰਾਂ ਵੀ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਘਰੋਂ ਬਾਹਰ ਨਿਕਲ ਸਕਦਾ ਕੋਈ ਏਦਾਂ?
ਹਾਏ, ਨਹੀਂ ਨਿਕਲ ਸਕਦਾ। ਮੈਂ ਤੇ ਮੇਰੀ ਬਾਂਹ ਟੁੱਟੀ ਹੋਈ ਪਲੇਟਾਂ ਪਈਆਂ, ਮਗਰ ਮੈਂ ਫੜ ਨਹੀਂ ਸਕੀ ਮੁੰਡੇ ਨੂੰ, ਪਰ ਕਿਸੇ ਨੇ ਮਦਦ ਵੀ ਨਹੀਂ ਕਰਾਈ। ਦੋ ਮੁੰਡੇ ਦੌੜ ਗਏ ਮਗਰ, ਉਹ ਵੀ ਨਹੀਂ ਵਾਪਸ ਆਏ। ਕਹਿੰਦੇ ਮਾਤਾ ਫੜਦੇ ਆਪਾਂ, ਫੜਦੇ ਜਾਉਣਾ ਨਾਲ ਦੇ ਹੀ ਉਹ ਵੀ। ਐ ਨਹੀਂ ਪਤਾ ਦੋ ਮੁੰਡੇ ਚੜੇ। ਮੈਂ ਕਹਿੰਦਾ ਮਾਤਾ ਰੋਣਾ, ਆਪਾਂ ਹੁਣੇ ਲੈਣੇ ਫੜ ਕੇ।
ਪੈਸੇ ਵੀ ਤੁਹਾਡੇ ਹੱਥ 'ਚ ਸੀਗੇ? ਪੈਸੇ ਵੀ ਲੈ ਗਏ?
ਹਾਂ, ਪੰਜ ਸੌ ਨੋਟ, ਪੰਜ ਸੌ ਨੋਟ ਸੀ ਨਾਲੇ ਪੈਸੇ ਵੀ ਲੈ ਗਏ ਨਾਲੇ ਮੁੰਡਾ ਖੋ ਕੇ।
ਪੈਸੇ ਵੀ ਲੈ ਗਏ ਆ, ਪੈਸੇ ਵੀ ਲੈ ਗਏ ਤੇ ਵਾਲੀਆਂ ਵੀ ਲੈ ਗਏ।
ਹਾਂ, ਵਾਲੀਆਂ ਵੀ ਲੈ ਗਏ।
ਦੇਖ ਸਕਦੇ ਹੋ ਜੀ, ਪੈਸੇ ਵੀ
ਤੁਸੀਂ ਕਿੱਥੇ ਖੜੇ ਸੀਗੇ?
ਮੈਂ
ਲੈ ਗਏ ਲੁੱਟ ਕੇ ਤਾਂ ਵਾਲੀਆਂ ਵੀ ਲੈ ਗਏ ਨੇ। ਬੜੇ ਬੁਰੇ ਹਾਲ ਹੈ।
ਹਾਏ,
ਲੋ ਜੀ, ਜਲੰਧਰ ਵੈਸਟ ਲਾਟਰੀਆਂ ਖੁੱਲਣ ਤੋਂ ਬਾਅਦ ਲੁੱਟਾਂ ਖੋਹਾਂ ਸ਼ੁਰੂ ਹੋ ਗਈਆਂ ਨੇ। ਜਲੰਧਰ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ ਜਲੰਧਰ ਵੈਸਟ ਦੇ ਐਮਐਲਏ ਸ਼ੀਤਲ ਅੰਗੁਰਾਲ ਦੇ ਘਰ ਦੇ ਬਿਲਕੁਲ ਗੁਆਂਢ 'ਚ ਹੋਈ ਵਾਰਦਾਤ।
ਮੈਂ ਤੇ ਵੀ
ਮਹਿਲਾ ਦੇ ਕੰਨਾਂ ਦੀਆਂ ਦੋਨੋਂ ਵਾਲੀਆਂ ਖੋਹ ਕੇ ਲੈ ਗਏ, ਪੰਜ ਸੌ ਰੁਪਇਆ ਵੀ ਨਹੀਂ ਛੱਡਿਆ। ਪਰ ਲੀਡਰ ਘਰਾਂ 'ਚ ਬੈਠੇ ਨੇ, ਲਾਟਰੀਆਂ ਖੁਲਾ ਰਹੇ ਨੇ, ਲੋਕਾਂ ਨੂੰ ਬਰਬਾਦੀ ਦਾ ਧੰਦਾ ਖੋਲ੍ਹ ਰਿਹਾ।
ਤੁਸੀਂ ਦੇਖ ਸਕਦੇ ਪੰਜ ਸੌ ਰੁਪਇਆ ਵੀ ਲੈ ਕੇ ਖੋ ਕੇ ਇੱਕ ਲੇਡੀਜ਼ ਦੀ ਵਾਲੀਆ।
ਔਰ ਪੁਲਿਸ ਕਿੱਥੇ ਆ? ਵੱਡਾ ਸਵਾਲ। ਦੇਖੋ ਜੀ ਤਸਵੀਰਾਂ, ਐਮਪੀ ਦੇ ਗੁਆਂਢ 'ਚ ਨੇ, ਐਮਐਲਏ ਦੇ ਗੁਆਂਢ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਨਹੀਂ ਮਾਤਾ, ਇੰਨਾ ਵੱਡਾ ਬਾਜ਼ਾਰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਕੀਤੀ। ਮੈਂ ਵੀ ਦੌੜੀ ਮਗਰ, ਮੈਂ ਆਪੇ ਕੋਸ਼ਿਸ਼ ਕਰ ਲੈਂਦੀ, ਮੈਂ ਕਿਹੜੀ ਮਾੜੀ ਸੀ, ਪਰ ਮੁੰਡੇ ਨੇ ਮੁੱਕਾ ਮਾਰ ਕੇ ਪਿੱਛੇ ਸੁੱਟ ਦਿੱਤਾ ਮੈਨੂੰ।
ਹੂੰ ਅੱਛਾ, ਮੁੱਕਾ ਮਾਰ ਕੇ ਪਿੱਛੇ ਕਰਦਾ।
ਹਾਂ, ਮੁੱਕਾ ਮਾਰ ਕੇ ਪਿੱਛੇ ਏਦਾਂ ਧੱਕਾ ਮਾਰ ਕੇ ਨਹੀਂ ਆਈ ਸੀ ਤੇ ਗੱਲਾਂ ਕਰਦੀ ਪਈ ਜਨਾਨੀ।
ਤੁਸੀਂ ਜਾਂਦੇ ਕਿੱਥੇ ਪਏ ਸੀ? ਪਾਣੀ ਪੀਓ, ਪਾਣੀ ਪੀਓ, ਕੋਈ ਗੱਲ ਨਹੀਂ, ਪਾਣੀ ਪੀਓ।
ਤੋ ਦੇਖ ਸਕਦੇ ਹੋ ਕਿ ਲੁੱਟਾਂ ਖੋਹਾਂ ਵਾਲੇ ਸਰਗਰਮ ਜਿਹੜੇ ਨਜ਼ਰ ਆ ਰਹੇ ਆ ਤੇ ਲੁੱਟਦੇ ਵੀ ਨੇ ਤਾਂ
ਮੈਂ ਮੁੰਡਾ ਪਛਾਣ ਸਕਦੀ ਆ।
ਅੱਛਾ ਜੀ,
ਕੁੱਟਦੇ ਵੀ ਨੇ।
ਹਾਂ, ਮੁੰਡਾ ਸਾਹਮਣੇ ਆ ਕੇ ਪਛਾਣ ਲੱਗੀ ਮੁੰਡਾ ਮੈਂ।
ਜਿੱਥੇ ਸ਼ਹਿਰ ਦੇ ਵਿੱਚ ਵੈਸਟ ਹਲਕੇ ਦੇ ਦੜਾ ਸੱਟਾ ਚੱਲ ਰਿਹਾ ਤਾਂ ਉੱਥੇ ਜਿਹੜਾ
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਆਪੇ ਇੱਥੇ ਆ
ਲੁੱਟਾਂ ਖੋਹਾਂ ਦਾ ਜ਼ੋਰ ਹੈ ਜਿਹੜਾ ਲੁਟੇਰਿਆਂ ਨੇ ਫੜਿਆ ਹੋਇਆ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਲੁੱਟਾਂ ਖੋਹਾਂ ਵੀ ਹੋ ਰਹੀਆਂ ਤਾਂ ਦੜਾ ਸੱਟਾ ਪਾਉਣ ਵਾਲੇ ਜਿਹੜੇ ਨੇ ਲੁੱਟਾਂ ਕਰ ਰਹੇ ਨੇ।
ਤੁਸੀਂ ਦੇਖ ਸਕਦੇ ਲੁੱਟੋ ਖੋਆ ਵੀ ਹੁੰਦੀ ਪਿਆ, ਲਾਟ ਸਟਾਲ ਵੀ ਖੁੱਲ ਚੁੱਕੇ, ਮਾਫੀਆ ਬਣ ਚੁੱਕਾ ਵੈਸਟ ਏਰੀਆ।
ਤੋ ਦੇਖ ਸਕਦੇ ਹੋ ਕਿ ਨਸ਼ਾ ਕਰ ਰਹੇ ਨੇ, ਪਰ ਕਿਤੇ ਨਾ।
ਹਾਏ।
ਬੜੀ ਜੀ ਮਿਲਦੀ ਪਤਾ ਹੀ ਬੜੇ ਗਰੀਬ ਗਏ। ਉਹ ਮੈਂ ਬੜੀ ਦੁਖੀ ਆ ਗਈ, ਮੇਰੀ ਦੋ ਮਹੀਨੇ ਕੁੜੀ ਮਰੀ ਸੀ ਉਹਦੇ। ਉਹ ਮੇਰੀ ਹਾਂ ਪੈਣੀ ਉਹਨਾਂ ਨੂੰ, ਉਹਨਾਂ ਨੂੰ ਮੇਰੀ ਹਾਂ ਲੱਗੇਗੀ।
ਮਾਤਾ, ਆਧਾਰ ਕਾਰਡ ਕਿੱਥੇ ਕਢਾਉਣ ਆਏ ਸੀ ਤੁਸੀਂ?
ਆਧਾਰ ਕਾਰਡ ਇੱਥੇ ਇੱਥੇ ਆਈ ਦੁਕਾਨ ਤੇ, ਮੈਂ ਉਹ ਕੋਈ ਦੁਕਾਨ ਬੰਦ, ਮੈਂ ਅੱਡੇ ਤੇ ਕਢਾ ਲਿਆ। ਨਹੀਂ ਆ ਦੇਖੋ ਪਾਇਦਾ।
ਦੇਖ ਸਕਦੇ ਇੱਕ ਡਾਟ ਕਾਰਡ ਮਹਿੰਗਾ ਪੈ ਗਿਆ ਮਾਤਾ ਨੂੰ ਲੈਣ ਵਾਸਤੇ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਹਾਏ ਓਏ
ਮਾਤਾ ਜੀ, ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਹਾਏ ਹਾਏ, ਉਹਨੇ ਪੁਲਿਸ ਨੂੰ ਕਿਹਾ, ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਪਾਈ ਕਿਹੜਾ ਨਹੀਂ।
ਕਿਹੜੀ ਐਗਜ਼ੈਕਟ ਕਿਹੜੀ ਜਗ੍ਹਾ ਹੋਈ ਮਾੜੀ ਦੱਸੋਗੇ? ਐਗਜ਼ੈਕਟ ਵਾਰਦਾਤ ਤੁਹਾਡੇ ਕਿੱਥੇ ਕਰਕੇ ਹੋਈ ਹੈ?
ਉਹ ਕੀ ਹੁੰਦਾ ਪੁੱਤਰ, ਮੈਨੂੰ ਨਹੀਂ ਪਤਾ।
ਕਿਹੜੀ ਕਿਹੜੀ ਜਗ੍ਹਾ ਦੱਸੋ ਮਾੜਾ, ਦਿਖਾਓ।
ਆਹ ਵਾਲੀ ਜਗ੍ਹਾ ਤੇ ਇੱਥੇ ਇੱਥੇ ਆ ਜਾ ਮੈਂ ਆ ਜਾ, ਮੈਂ ਨਾਲ
ਆਟੋ ਮਾੜਾ, ਆਟੋ ਆਟੋ ਮਾੜਾ।
ਸੋ ਦੇਖ ਸਕਦੇ ਹੋ ਜੋ ਜਗ੍ਹਾ ਵੀ ਦਿਖਾਈ ਜਾ ਰਹੀ ਹੈ, ਪਾਰਕ ਵਾਲੀ ਗਲੀ।
ਜਾ।
ਜਿਸ ਜਗ੍ਹਾ ਦੇ ਉੱਪਰ ਇਹਨਾਂ ਦੇ ਨਾਲ ਜਿਹੜੀਆਂ ਲੁੱਟ ਹੋਈ ਹੈ, ਲੁੱਟ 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 ਹੋਈ ਹੈ।
ਦੇਖ ਸਕਦੇ ਹੋ ਲੁੱਟ ਹੋ ਚੁੱਕੀ, ਲੁੱਟ ਲੁੱਟ।
ਐਮਪੀ ਐਮਪੀ ਰਿੰਕੂ
ਸੋ ਦੇਖ
ਦੇਖ ਸਕਦੇ ਐਮਪੀ ਸਾਹਿਬ ਦੇ ਏਰੀਆ 'ਚ ਲੁੱਟ ਹੋ ਗਈ, ਲੁੱਟ ਹੋ ਗਈ। ਐਮਐਲਏ ਸਾਹਿਬ ਦੇ ਵੀ ਏਰੀਆ 'ਚ ਲੁੱਟ ਹੋ ਚੁੱਕੀ। ਇੱਕ ਪਾਸੇ ਲਾਟਰੀ ਸਟਾਲ ਖੁੱਲਿਆ ਪਿਆ, ਮਾਫੀਆ।
ਉੱਥੇ ਇੱਕ ਮੁੰਡਾ ਇੱਥੇ ਖਲੋਤਾ ਸੀ, ਇੱਕ ਇੱਥੇ ਆ, ਜਨਾਨੀ ਕੋਲ ਪਤਾ ਜਨਾਨੀ ਸਾਰਾ।
ਹੂੰ ਆ ਕਿੰਨਾਂ ਨੂੰ
ਸੋ ਇਹ
ਤੇ
ਲੋ ਜੀ, ਜਲੰਧਰ
ਲੁੱਟ ਹੋ ਗਈ ਜਲੰਧਰ ਸ਼ਹਿਰ ਦੇ ਜੀ, ਵੈਸੇ ਦੀ ਲੁੱਟ ਹੋ ਚੁੱਕੀ ਆ।
ਲੁੱਟਾਂ ਖੋਹਾਂ ਸ਼ੁਰੂ, ਵੱਡੀਆਂ ਤਸਵੀਰਾਂ।
ਆ ਜਨਾਨੀ ਨੇ ਕਹਿਣਾ, ਦਰਵਾਜ਼ਾ ਖੋਲੋ, ਝੂਠ ਨਹੀਂ ਬੋਲਣਾ।
ਸੋ ਦੇਖ ਸਕਦੇ ਹੋ ਕਿ ਦੜਾ ਸੱਟਾ ਮਾਫੀਆ ਜਿਹੜੇ ਨੇ ਉਹਨਾਂ ਕੋਲ ਜਾ ਕੇ ਲੋਕ ਜਿਹੜੇ ਨੇ ਪੈਸੇ
ਹਾਂ, ਅਸੀਂ ਗੱਲਾਂ ਕਰਦੇ ਪਏ ਦੋਵੇਂ ਜਣੇ, ਪਿੱਛੋਂ ਆ ਕੇ ਵਾਲੀਆਂ ਕੇ ਬਾਹਰ ਆਓ ਤੁਸੀਂ ਵੀ, ਨਹੀਂ ਤੇ ਮੈਂ ਤੁਹਾਡਾ ਨਾਂ ਵੀ ਲਿਖਵਾ ਦੇਣਾ ਵਿੱਚੇ ਹੀ ਫਿਰ।
ਮੇਰਾ ਨਾਂ ਕਿਉਂ ਲਿਖਾਣਾ?
ਖਰਾਬ ਕਰਦੇ ਨੇ ਲੋਕਾਂ ਦੇ ਜਿਹੜੇ।
ਹਾਂ, ਫਿਰ ਆਓ ਨਾ, ਫਿਰ ਦੱਸੋ ਫਿਰ।
ਮੇਰੇ ਕੋਲ ਤੁਸੀਂ ਕਸਟਮਰ ਆ, ਮੇਰੇ ਕੱਪੜੇ ਪੁੱਛਣ ਆਏ ਤੁਸੀਂ।
ਮੈਂ ਤੁਸੀਂ ਸੂਟ ਪੁੱਛਦੇ ਵੀ ਨਾ, ਪਿੱਛੋਂ ਹੀ ਲਾ ਲਈਆਂ।
ਹਾਂਜੀ, ਹਾਂ
ਮੈਂ ਬ- ਬ- ਪਿੱਛੇ ਪਰਤ ਗਿਆ, ਮੈਨੂੰ ਕਿਸੇ ਨੇ ਨਹੀਂ।
ਕੀ ਹੋਇਆ ਕੀ ਸੀਗਾ? ਦੇਖਿਆ ਤੁਸੀਂ ਇੱਥੇ ਕੁਝ?
ਹਾਂਜੀ, ਮੈਂ ਦੇਖਿਆ ਆ।
ਕੀ ਹੋਇਆ ਕੀ ਸੀਗਾ?
ਸਾਹਿਲ, ਪਤਾ ਕਿੱਦਾਂ ਹੈ, ਕੀ ਹੋਇਆ?
ਹਾਂਜੀ, ਸੋ ਕੱਪੜੇ ਪੁੱਛ।
ਇਹ ਮੇਰੇ ਕੋਲ ਕੱਪੜੇ ਪੁੱਛਣ ਵਾਸਤੇ ਆਏ ਨੇ। ਮੇਰੇ ਕੱਪੜੇ ਸੀਤੇ ਆ, ਇਹਨਾਂ ਦੇ ਨਾਲ ਇੱਕ ਲੇਡੀ ਥੋੜੀ ਸਿੱਧੀ ਆ ਹਨਾ, ਕਹਿੰਦੇ ਇਹਦੇ ਕੱਪੜੇ ਦੇ ਦਿਓ।
ਹਾਂਜੀ, ਬਸ। ਹਾਂਜੀ,
ਮੈਂ ਕਿਹਾ ਠੀਕ ਹੈ।
ਬਸ ਇੰਨੀ ਗੱਲ ਹੋਈ।
ਇਹ ਕਹਿੰਦੇ ਦੁੱਧ ਲੈ ਕੇ ਅਸੀਂ ਵਾਪਸ ਆਨੇ ਆ।
ਵਾਪਸ ਆ ਗਏ।
ਦੁੱਧ ਲੈ ਕੇ ਵਾਪਸੀ ਤੇ ਆਏ ਨੇ, ਪਿੱਛੋਂ ਹੀ ਇਹਨਾਂ ਨੂੰ ਇਦਾਂ ਉਹਨਾਂ ਟੱਚ ਕੀਤਾ, ਪਿੱਛੇ ਵਾਲੀਆਂ ਲੈ ਕੇ ਲੱਗੇ।
ਕਾਲਾ ਮੁੰਡਾ, ਲੰਬਾ, ਕੱਪੜੇ ਪਾਏ।
ਕਾਲਾ ਮੁੰਡਾ ਏ, ਉਹਨੇ ਹੈਂਕੀ ਬੰਨਿਆ ਮੂੰਹ ਦੇ ਉੱਤੇ ਵੀ, ਸਿਰ ਤੇ ਟੋਪੀ ਉਹਦੇ, ਕੁੜਤਾ ਪਜਾਮਾ।
ਤੇ ਕੈਮਰੇ ਲੱਗੇ ਤੁਹਾਡੇ ਇੱਥੇ?
ਕੈਮਰੇ ਨਹੀਂ ਹੈਗੇ, ਕੈਮਰੇ ਗੁਰਦੁਆਰਾ ਸਾਹਿਬ ਦੇ ਬਾਹਰ ਨੇ, ਇੱਥੇ ਕੋਈ ਨਹੀਂ।
ਕੀ ਮਾਤਾ ਜੀ ਕੀ ਪਿੱਛਾ ਕਰਦਾ ਪਿਆ ਉਹ?
ਗਲੀ ਦੇ ਵਿੱਚੋਂ ਲੈ ਗਏ ਮਾਤਾ ਜੀ, ਪਿੱਛਾ ਕਰ ਰਹੇ ਸੀ ਤੁਹਾਡਾ?
ਦੇਖ ਸਕਦੇ ਹੋ ਹਾਲਾਤ, ਦੇਖ ਸਕਦੇ ਹੋ ਦਿਨ ਦਿਹਾੜੇ ਹਾਲਾਤ ਦੇਖ ਲਓ।
ਅਸੀਂ ਪਹਿਲਾਂ ਉੱਥੇ ਖਲੋਤੇ ਹੋਏ ਸੀ, ਪਹਿਲਾਂ ਖਲੋਤੇ ਸੀ, ਬੱਚੇ ਖਲੋਤੇ ਆਏ।
ਜੇ ਤੁਸੀਂ ਵੀ ਰਹਿੰਦੇ ਹੋ ਜਲੰਧਰ ਵੈਸਟ ਦੇ ਵਿੱਚ ਤਾਂ ਆਪਣੇ ਆਪ ਨੂੰ ਆਪ ਸਾਂਭ ਲਓ, ਨਹੀਂ ਤਾਂ ਤੁਹਾਡੇ ਨਾਲ ਵੀ ਹੋ ਸਕਦਾ ਇਹ ਕੰਮ।
ਪਹਿਲਾਂ ਖਲੋਤੇ ਸੀ, ਅਸੀਂ ਗੌਰ ਨਹੀਂ ਕੀਤੀ, ਬੱਚੇ ਖਲੋਤੇ ਹੁੰਦੇ ਨੇ, ਸਾਨੂੰ ਨੀ ਪਤਾ ਕਿਉਂ ਖਲੋਤੇ, ਕਿਉਂ ਨਹੀਂ ਖਲੋਤੇ ਸੀ।
ਮਗਰ ਗਏ ਤੁਸੀਂ?
ਹਾਂ
ਮਗਰ ਗਏ ਆ, ਮਗਰ ਚੜੇ, ਇੱਕ ਮੁੰਡਾ ਅੱਗੇ ਖਲੋ ਗਿਆ, ਉਹਨੂੰ ਥੱਲੇ ਚੱਲ ਗਿਆ ਮੁੰਡੇ ਨੂੰ।
ਅਸੀਂ ਗੱਲਾਂ ਕਰਦੇ ਕੋਈ ਪਤਾ।
ਅੱਛਾ,
ਮੁੰਡਾ ਥੱਲੇ ਆਣ ਗਿਆ ਜੀ, ਫਿਰ ਐ ਨਿਕਲ ਗਏ ਮੁੰਡੇ, ਖੜੇ
ਹੂੰ
ਤੇ ਬਾਕੀ ਰੋਡ ਤੇ ਤਾਂ ਸੀਸੀਟੀਵੀ ਦੇ ਵਿੱਚ ਆਏ ਹੋਣਗੇ ਉਹ।
ਮੁੰਡੇ ਮਗਰ। ਪੁਲਿਸ ਵਾਲੇ ਆਏ, ਨਾਲ ਹੀ ਪੁਲਿਸ ਵਾਲੇ ਆ ਗਏ ਪਿੱਛੇ ਵਾਲੇ। ਮੈਂ ਭਾਈ ਵਾਰਦਾਤ ਹੋ ਗਈ, ਚੁੱਪ ਕਰਕੇ ਨਿਕਲ ਗਏ।
ਚੱਲ ਗਈ ਪੁਲਿਸ।
ਹਾਂਜੀ,
ਲੋ ਜੀ, ਪੁਲਿਸ ਆ ਕੇ ਚੱਲ
ਤੇ ਪੁਲਿਸ ਨੇ ਦੇਖਿਆ ਨਹੀਂ, ਫੜਿਆ ਨਹੀਂ?
ਸੋ
ਇੱਥੇ ਪੁਲਿਸ ਨੂੰ ਮੈਂ ਕਿਹਾ
ਪੁਲਿਸ ਆ ਕੇ ਚਲ ਗਈ,
ਖਾਨਾ ਪੂਰਤੀ ਪੁਲਿਸ
ਪੁਲਿਸ ਆ ਕੇ
ਉਹ ਚੁੱਪ ਹੀ ਚਲੇ ਗਏ।
ਪੁਲਿਸ ਪੁਲਿਸ ਆ ਕੇ ਜਾ ਚੁੱਕੀ ਹੈ।
ਵੱਲੋਂ ਕਰਨੀ ਖਾਨਾ
ਦੇਖ ਸਕਦੇ ਹੋ ਖਾਨਾ ਪੂਰਤੀ ਚੱਲ ਚੁੱਕੀ ਚੁੱਕੀ ਹੈ।
ਐਮਪੀ ਤੇ
ਮਾਂ ਦਾ ਇੱਕ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਮਾਂ ਦਾ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਸਾਰਾ
ਪਰ ਰੱਬ ਕਰਨ ਦਾ ਕੱਖ ਨਾ ਰਵੇ, ਉਹਨਾਂ ਦੇ ਏਦਾਂ ਹੀ ਬੱਚੇ ਜਾਣ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਹੈ।
ਸੋ ਦੇਖ ਸਕਦੇ ਹੋ ਕਿ ਰੋ ਰੋ ਬੁਰਾ ਹਾਲ।
ਐਮਪੀ ਸਾਹਿਬ, ਐਮਐਲਏ ਸਾਹਿਬ, ਸੁਣੋ ਪੁਕਾਰ, ਤੁਹਾਡੇ ਗਵਾਂਢ ਤੇ ਦੇਖੋ ਕੀ ਕੁਝ ਹੋ ਰਿਹਾ।
ਮੇਰੀ ਗਰੀਬਣੀ ਨਾਲ ਕੀਤਾ ਮੇਰੇ ਨਾਲ।
ਹੂੰ
ਸੋ ਇਹ ਨੇ ਹਾਲਾਤ ਜਲੰਧਰ ਵੈਸਟ ਦੇ ਹਾਲਾਤ।
ਹਾਏ,
ਸੋ ਦੇਖ ਸਕਦੇ ਹੋ
ਦੇਖ
ਮੈਂ ਤੇ ਬਹੁਤ ਮਾੜੀ, ਬੜੀ ਦੁਖੀ ਆਪਣੀ ਖੁਸ਼ੀ,
ਕਿ ਇੱਥੇ
ਤੁਸੀਂ ਦੇਖ ਸਕਦੇ ਪੁਲਿਸ ਵੀ ਜਾ ਚੁੱਕੀ ਆ। ਇੱਕ ਮਾਰਾ ਰੋ ਰੋ ਕੇ ਬੁਰਾ ਹਾਲ, ਵਾਲੀਆ ਲਾ ਕੇ ਖੋ ਮਾਰੀ ਹੋ ਚੁੱਕੀ ਹੈ ਮਾਤਾ ਜੀ ਨਾਲ।
ਦੁਖੀ ਆਪਣੀ।
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਮੈਂ ਤੇ ਬੜੀ ਪਰੇਸ਼ਾਨ
ਖੋ ਖੋ ਦਿਨ ਦਿਹਾੜੇ ਖੋ ਚੁੱਕੀ, ਵਾਲੀਆਂ ਲਾ ਦਿੱਤੀ ਹੈਗੀ ਆ ਮਾਤਾ ਦੀ ਕੰਨਾਂ ਤੋਂ ਦੋਨੀ ਵਾਲੀਆਂ। ਦੇਖ ਸਕਦੇ ਹੋ ਵੈਸੇ ਏਰੀਏ ਦੇ ਇੱਕ ਪਾਸੇ ਲਾਈਫ ਸਟਾਈਲ ਖੁੱਲਾ ਪਿਆ, ਮਾਫੀਆ ਬਣਿਆ, ਇੱਕ ਪਾਸੇ ਦੇਖ ਸਕਦੇ ਹੋ
ਬਹੁਤ ਬਸ ਕਰ
ਤੇ
ਲ- ਦੇਖ ਸਕਦੇ ਹੋ ਲਾਸਟ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਕਿੰਨੇ ਕੁ ਮਾਰੇ ਚੁੱਕੇ।
ਮੇਰੇ ਅੱਗੇ ਆ ਗਈ।
ਉੱਪਰ ਰੋ ਰਹੀ ਹੈ।
ਰੋ ਇੱਕ ਮਾਂ ਰੋਂਦੀ ਪਈ ਦੇ ਸਕਦੇ।
ਲਗਾ ਲੋ, ਲਗਾ ਲੋ।
ਗਈਆਂ ਤਾਂ ਵਾਲੀਆਂ ਉਹਨਾਂ ਦੀਆਂ ਉਤਾਰ ਦਿੱਤੀਆਂ ਗਈਆਂ ਦੋਨੋਂ ਦੀ ਦੋਨੋਂ ਵਾਲੀਆਂ।
ਨਹੀਂ ਮਾਤਾ ਜੀ, ਪੁਲਿਸ ਨਹੀਂ ਬੁਲਾਈ ਗਈ ਕਿਸੇ ਵੱਲੋਂ?
ਫੋਨ ਕੀਤਾ ਮਾਤਾ ਤੁਸੀਂ ਆਪਣੇ ਘਰ ਦੇ ਦੱਸਿਆ?
ਮੇਰਾ ਮੇਰਾ ਮੁੰਡਾ ਹੀ ਆ ਗਿਆ, ਬਾਕੀ ਅੰਕਲ ਦੇ ਕੰਮ ਤੇ ਗਏ, ਕੁੜੀ ਵੀ ਕੰਮ ਤੇ ਗਈ, ਮੁੰਡੇ ਬੇਟਾ ਆ ਕੇ ਚਲਾ ਗਿਆ, ਪਤਾ ਨਹੀਂ ਕੀ ਕਰਦਾ ਮੈਨੂੰ।
ਬੇਟਾ ਕਿੱਥੇ ਤੁਹਾਡਾ?
ਬੇਟਾ ਇੱਥੇ ਬੇਟੇ ਨਾਲ ਹੀ ਹੋਣਾ ਵਾ। ਉਹ ਤਾਂ ਅੱਗੇ ਗੁੱਸੇ ਵਾਲਾ ਬੜਾ, ਕਿਤੇ ਮਾਰੇ ਉਹਨੇ ਦਵੇ ਉਹਨੂੰ, ਬੜਾ ਗੁੱਸਾ ਮੇਰੇ ਮੁੰਡੇ ਨੂੰ ਆਂਦਾ, ਮੇਰੀ ਮੰਮੀ ਨੂੰ ਕੁਛ ਕੋਈ ਕਹਿ ਦੇ ਤੇ।
ਨਹੀਂ, ਪੁਲਿਸ ਬੁਲਾਈ ਗਈ ਹੁਣ ਮਾਤਾ ਜੀ?
ਹਾਏ, ਪਤਾ ਨਹੀਂ ਇੱਥੇ ਆਏ ਮਾਰੇ ਨਾ ਭਾਈ ਇੱਕ ਸਰਦਾਰ ਭਾਈ।
ਪੁਲਿਸ ਆਈ ਸੀ ਜੀ, ਪੁਲਿਸ ਆਈ ਸੀ।
ਹਾਂਜੀ, ਉੱਥੇ ਆਏ ਗਲੀ ਤੇ ਮੈਂ ਮਗਰ ਗਈ ਮੁੰਡਿਆਂ ਦੇ, ਮੁੰਡੇ ਦਾ ਉੱਥੋਂ ਮੋੜ ਕੱਟਿਆ ਅਗਲੀ ਗਲੀ ਤੇ, ਮੈਂ ਵੀ ਮਗਰ ਲੱਗੀ, ਬੜੀ ਦੌੜਦੀ।
ਮੋਟਰਸਾਈਕਲ ਕਿਹੜਾ ਹੈਗਾ ਉਹਨਾਂ ਕੋਲ?
ਤੇ ਨਹੀਂ ਪੁੱਤ, ਇੰਨੇ ਨਹੀਂ ਮੈਨੂੰ ਪਤਾ ਹੈਗਾ, ਮੋਟਰਸਾਈਕਲ ਦੋ ਜਣੇ ਸੀ ਨਾ ਮੈਨੂੰ ਪਤਾ।
ਲੋ ਜੀ, ਇਹ ਤਸਵੀਰਾਂ ਜੀ ਐਮਐਲਏ ਦਾ ਗਵਾਂਢ
ਦੇ ਸਕਦੇ ਐਮਐਲਏ ਸਾਹਿਬ ਦੇ ਗਵਾਂਢ ਦੇ ਕੋਲ ਵਾਲੀ ਲਾਤੀ ਹੈਗੀ ਆ, ਇੱਕ ਵਾਲੀ ਲਾ ਦਿੱਤੀ ਹੈਗੀ ਆ, ਦੇ ਸਕਦੇ ਹੋ।
ਤਸਵੀਰਾਂ ਵੀ ਦੇਖ ਸਕਦੇ
ਵਾਲੀਆ ਵਾਲੀਆ ਲਾ ਵਾਲੀਆ ਵਾਲੀਆ
ਵਾਲੀਆਂ ਲਾ ਕੇ ਲੈ ਗਏ।
ਹਾਂ, ਤੁਸੀਂ ਦੇ ਸਕਦੇ ਇੱਕ ਮਾਂ ਦਾ ਰੋ ਰੋ ਕੇ ਬੁਰਾ।
ਹਾਂਜੀ ਹਾਂਜੀ, ਕਰਾਉਣ ਲੱਗੇ ਜੀ ਉਹ। ਬਿਲਕੁਲ ਜੀ, ਇਹਨੇ ਇੱਕ ਤਸਵੀਰਾਂ ਤੋਂ ਤੁਹਾਡੇ ਤੋਂ ਲਵਾਂਗੇ।
ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜਾ
ਸਿੱਧੀਆਂ ਤਸਵੀਰਾਂ ਦਿਖਾ ਸਕਦੇ ਹੋ। ਇੱਕ ਘਰੋਂ ਨਿਕਲਣਾ ਇੰਨਾ ਔਖਾ ਹੋ ਚੁੱਕਾ ਇੱਕ ਮਾਂ ਦਾ, ਦੇ ਸਕਦੇ ਹੋ ਬੰਦਾ ਕਿੱਥੇ ਜਾਵੇ।
ਇਹ ਜਾਵੇ
ਵਾਲੀਆਂ ਲਾ ਦਿੱਤੀ ਹੈਗੀ ਇੱਕ ਲੇਡੀਜ਼ ਦੀ, ਦੇ ਸਕਦੇ ਹੋ।
ਜਾਂ ਪੁਲਿਸ ਕੋਈ ਕੰਮ ਹੀ ਨਹੀਂ ਦੇ ਵਿੱਚ ਇੰਨਾ ਨੁਕਸਾਨ
ਪੁਲਿਸ ਕੰਮ ਨਹੀਂ। ਹਾਂਜੀ ਮਾਤਾ ਜੀ, ਕਿੱਥੇ ਜੀ, ਕਿੱਥੇ?
ਉਹ ਮੁੰਡਾ ਮੇਰਾ ਸਾਹਮਣੇ ਉਹ ਤੇ ਆ ਜਾ ਮੇਰਾ ਮੁੰਡਾ, ਵਾਲੀਆਂ ਲਾ ਲਈਆਂ ਭਰਾਵਾ।
ਵਾਲੀਆਂ ਲਾ ਦਿੱਤੀ ਹੈਗੀ ਆ ਮਾਂ ਵਿਚਾਰੀ, ਦੇ ਸਕਦੇ ਹੋ ਜਲੰਧਰ ਸ਼ਹਿਰ ਦੇ ਲਾ ਦੇ ਸਕਦੇ ਹੋ। ਇੰਨੇ ਕਿ ਸਿੱਧੀਆਂ ਤਸਵੀਰਾਂ, ਜਲੰਧਰ ਦੀਆਂ ਤਸਵੀਰਾਂ, ਵੈਸਟ ਏਰੀਆ ਤਸਵੀਰਾਂ ਦੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ।
ਤਸਵੀਰਾਂ ਵੀ ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ, ਬਸਤੀ ਦਾਨਿਸ਼ਮੰਦਾਂ ਤਸਵੀਰਾਂ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮਾੜੇ ਹਾਲਾਤ ਹੋ ਚੁੱਕੇ ਇਹ ਜਲੰਧਰ ਸ਼ਹਿਰ ਦੇ ਵਿੱਚ ਮਾੜੇ। ਕਿਹੜੇ ਪਾਸੇ ਇੱਕ ਮਾਫੀਆ ਬਣਿਆ ਹੋਇਆ ਲਾਈਫ ਸਟਾਈਲ, ਦੂਜੇ ਪਾਸੇ ਕੰਨਾਂ ਦੀਆਂ ਮਾਵਾਂ ਦੀਆਂ ਵਾਲੀਆਂ ਲਾਈਆਂ ਜਾਂਦੀਆਂ ਵੀ ਜਲੰਧਰ ਸ਼ਹਿਰ ਦੇ। ਇਹ ਜਲੰਧਰ ਸ਼ਹਿਰ ਦੇ ਹਾਲਾਤ ਆ ਤੇ ਇੰਨੇ ਕੁ ਮਾੜੇ ਹੋ ਚੁੱਕੇ, ਘਰੋਂ ਨਿਕਲਣਾ ਇੱਕ ਮਾਂ ਦਾ ਇੰਨਾ ਕੁ ਔਖਾ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਦਿਨ ਦੇ ਲੁੱਟ ਖੋਆ। ਇਹ ਮੇਨ ਬਾਜ਼ਾਰ ਆ ਦਾਨਸ਼ਮੰਦਾ ਦਾ, ਦੇ ਸਕਦੇ ਹੋ।
ਕੁੱਟਿਆ ਵੀ ਜਾ ਮਾਤਾ
ਮੇਨ ਬਾਜ਼ਾਰ ਦੇ ਵਿੱਚ ਇੱਕ ਡਾਟ ਕਾਰਡ ਲੈਣ ਆਈ ਸੀ ਮਾਂ, ਉਹਨੂੰ ਡਾਟ ਕਾਰਡ ਲੈਣਾ ਔਖਾ ਹੋ ਪੈ ਗਿਆ। ਕੰਨਾਂ ਤੋਂ ਦਿਨ ਦਿਹਾੜੇ ਵਾੜੀਆਂ ਲਾ ਕੇ ਲੈ ਕੇ ਇੱਕ ਲੇਡੀਜ਼ ਦੀ ਆ, ਦੇ ਸਕਦੇ ਹੋ ਸਿੱਧੀਆਂ ਤਸਵੀਰਾਂ। ਇਹ ਲਾਈਵ ਤਸਵੀਰਾਂ Jalandhar Mail TV ਦੇ ਸਿੱਧੀਆਂ ਤਸਵੀਰਾਂ, ਵਾੜੀਆਂ ਲਾ ਦਿੱਤੀ ਹੈਗੀ ਇੱਕ ਮਾਂ ਦੀ ਆ। ਤੁਸੀਂ ਦੇਖ ਸਕਦੇ ਹੋ ਮੌਕੇ ਤੇ ਕਫੂ ਚੱਕਰ ਹੋ ਚੁੱਕੇ।
ਦੀਆਂ ਤਸਵੀਰਾਂ ਤੁਹਾਨੂੰ
ਇਹ ਜਲੰਧਰ ਦੀਆਂ ਤਸਵੀਰਾਂ ਦੀ ਆ। ਮਾਤਾ ਜੀ, ਪੁਲਿਸ ਨੂੰ ਨਹੀਂ ਬੁਲਾਇਆ ਤੁਸੀਂ?
ਹਾਏ ਭਰਾਵਾ, ਕਿੰਨੀ ਵਾਰੀ ਪੁੱਤ ਬੁਲਾਵਾਂ, ਹੁਣ ਕੀ ਕਰਾਂ ਮੈਂ?
ਦੇ ਸਕਦੇ ਪੁਲਿਸ ਦੇ ਹਾਲਾਤ, ਦੇ ਸਕਦੇ ਪ੍ਰਸ਼ਾਸਨ ਦੇ,
ਆਇਆ ਸੀ ਇੱਕ ਸਰਦਾਰ ਭਾਈ ਇੱਕ ਆਇਆ ਨਾਲ ਪੁੱਛ ਕੇ।
ਦੇ ਸਕਦੇ ਹੋ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਇੱਕ ਪ੍ਰਸ਼ਾਸਨ ਦੇ ਵੀ, ਪ੍ਰਸ਼ਾਸਨ ਹੀ ਪਹੁੰਚਿਆ ਮੌਕੇ ਤੇ।
ਜਲੰਧਰ ਵੈਸਟ ਦੇ ਹਾਲਾਤ ਦੇਖ ਲਓ ਜੀ।
ਸਕਦੇ ਹੋ ਕਿ ਪੁਲਿਸ ਵੱਲੋਂ
ਲਾਸਟ ਹਾਲਾਤ ਵੈਸੇ ਏਰੀਏ ਹਾਲਾਤ,
ਕੀਤੀ ਗਈ, ਨਾ ਹੀ ਹਲੇ ਤੱਕ ਕੋਈ ਸੀਸੀ
ਗਵਾਂਢ ਦੇ ਵਿੱਚ ਐਮਪੀ ਦਾ ਘਰ, ਗਵਾਂਢ ਚ ਐਮਐਲਏ ਦਾ ਘਰ,
ਮਾਂ ਦੇ ਗਵਾਂਢ ਦੇ ਵਿੱਚ ਵਾਲੀਆਂ ਲਾ ਦਿੱਤੀ ਹੈਗੀ ਆ।
ਦੇਖ ਸਕਦੇ ਹੋ ਕਿ ਇੱਥੇ
ਜਲੰਧਰ ਸ਼ਹਿਰ 'ਚ ਵਾਲੀਆਂ ਲਾ ਦਿੱਤੀ ਹੈਗੀ ਆ ਕੰਨਾਂ ਤੋਂ ਇੱਕ ਲੇਡੀਜ਼ ਦੀ ਆ।
ਲਗਾਤਾਰ ਸਾਂਝੇ ਕਰ ਰਹੇ ਜਿੱਥੇ ਕਿ ਜਿਹੜੇ ਨੇ ਚੋਰ ਜਿਹੜੇ ਨੇ
ਚੁਣਾਵ ਆਚਾਰ ਸੰਹਿਤਾ ਲਾਗੂ ਹੈ, ਫੇਰ ਵੀ ਅਪਰਾਧ ਹੋ ਰਿਹਾ ਜੀ।
ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਆ ਰਹੀ ਹੈ। ਇਹ
ਕੋਡ ਆਫ ਕੰਡਕਟ 'ਚ ਵੀ ਵਾਰਦਾਤਾਂ।
ਜੋਨ ਦੇ ਦਾਤ ਜੋਨ ਜਾਬਤਾ ਲੱਗ ਚੁੱਕੀ ਹੈ। ਜੋਨ ਜਾਬਤਾ ਤੋਂ ਬਾਅਦ ਇੱਕ ਪਾਸੇ ਲਾਈਫ ਸਟਾਈਲ ਖੁੱਲਿਆ ਪਿਆ, ਮਾਫੀਆ ਬਣਿਆ ਪਿਆ ਵੈਸੇ ਏਰੀਆ, ਦੂਜੇ ਪਾਸੇ ਜਨਾਨੀਆਂ ਦੀਆਂ, ਲੇਡੀਜ਼ ਦੀਆਂ ਮਾਵਾਂ ਦੀਆਂ ਵਾਲੀਆਂ ਲਾ ਕੇ ਚੋਰ ਫਰਾਰ ਹੋ ਜਾਂਦੇ।
ਦਿਨ ਦਿਹਾੜੇ ਵਾਰਦਾਤਾਂ ਸਟਾਲ, ਸੋ ਕਿੱਥੇ ਜਾਈਏ,
ਇਹ ਇਲਾਕਾ ਦੇ ਲਓ, ਐਮਪੀ ਸਾਹਿਬ ਦਾ, ਐਮਐਲਏ ਸਾਹਿਬ ਦਾ ਇਲਾਕਾ ਏਰੀਆ ਦੇ ਸਕਦੇ ਹੋ।
ਦੱਸਿਆ ਜਾ ਰਿਹਾ।
ਇਹ ਜਲੰਧਰ ਸ਼ਹਿਰ ਆ, ਇਹ ਕੋਈ ਜੰਗਲ ਨਹੀਂ ਆ, ਇਹ ਵੈਸਟ ਆ।
ਦੇਖ ਲਓ ਜੀ, ਸਾਹਮਣੇ ਐਮਪੀ ਸਾਹਿਬ ਦਾ ਘਰ ਹੈ ਜੀ,
ਦੇ ਸਕਦੇ ਹੋ ਇੰਨਾ ਕੁ ਹਾਲਾਤ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੇ।
ਐਮਪੀ ਸਾਹਿਬ ਦਾ ਘਰ ਹੈ।
ਸੱਜੇ ਪਾਸੇ ਸ਼ੀਤਲ ਅੰਗੁਰਾਲ ਐਮਐਲਏ।
ਦੇਖ ਸਕਦੇ ਹੋ। ਬਹੁਤ ਧੰਨਵਾਦ, ਸਾਡੇ ਚੈਨਲ ਨਾਲ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ ਜ਼ਰੂਰ ਰਾਏ ਦਿਓ।
ਮਹਿਲਾ ਵਿਚਾਰੀ ਪੁਲਿਸ ਨਹੀਂ ਆਈ ਤੇ ਏਦਾਂ ਹੀ ਚੱਲ ਗਈ ਹੈ ਜੀ ਆਪਣੇ ਘਰ ਨੂੰ।
ਦੇਖ ਸਕਦੇ ਹੋ, ਇੱਦਾਂ ਹੀ ਮਹਿਲਾ ਦੇ ਲੋ।
ਇਹ ਤਰਾਸਦੀ ਹੈ ਜੀ ਜਲੰਧਰ ਵੈਸਟ ਦੀ, ਪੁਲਿਸ ਨਹੀਂ ਆਉਂਦੀ, ਲੋਕ ਚੱਲ ਜਾਂਦੇ ਜੀ, ਦੁਖੀ ਹੋ ਕੇ ਚੱਲ ਗਏ ਜੀ।
ਇਹ ਜਲੰਧਰ ਦੇ ਹਾਲਾਤ ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਨਹੀਂ ਆਂਦੀ। ਦੇਖ ਸਕਦੇ ਹੋ, ਦੁਖੀ ਹੋ ਕੇ ਜਾ ਚੁੱਕੇ ਮਾਤਾ ਜੀ।
ਤਸਵੀਰਾਂ ਨਹੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਸਵੇਰੇ ਦੀਆਂ ਪਬਲਿਕ ਅਪਡੇਟ ਟੀਵੀ ਤੇ ਸਾਂਝੀਆਂ ਕੀਤੀਆਂ
ਲਾਈਵ ਤਸਵੀਰਾਂ Jalandhar Mail TV ਦੇ ਉੱਤੇ, ਮੌਕੇ ਤੇ ਪੁਲਿਸ ਨਹੀਂ ਪਹੁੰਚੀ ਆ।
ਪੁਲਿਸ ਨਹੀਂ ਆਈ, ਮਾਤਾ
ਦੇਖ ਸਕਦੇ ਹੋ, ਮਾਤਾ ਵਿਚਾਰੀ ਦੁਖੀ ਹੋ ਕੇ ਆਪ ਆਪਣੇ ਘਰ ਨੂੰ ਜਾ ਚੁੱਕੀ ਆ। ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੀ ਪੁਲਿਸ ਦੇ।
ਹੋ ਗਿਆ ਇਲਾਕੇ ਵਿੱਚ ਵਾਰਦਾਤ
ਤੁਸੀਂ ਦੇਖ ਸਕਦੇ ਹੋ, ਬਹੁਤ ਹਾਲਾਤ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੀ ਪੁਲਿਸ ਦੇ। ਇੱਕ ਪਾਸੇ ਲਾਈਫ ਸਟਾਈਲ ਮਾਫੀਆ ਬਣਿਆ ਪਿਆ, ਦੂਜੇ ਪਾਸੇ ਦੇਖ ਸਕਦੇ ਹੋ ਵਾਲੀਆਂ ਲਾਈਆਂ ਜਾਂਦੀ ਇੱਕ ਮਾਵਾਂ ਦੀ ਆ।
ਵੱਧ ਤੋਂ ਵੱਧ
ਘਰੋਂ ਨਿਕਲਣਾ ਇੰਨਾ ਕੁ ਔਖਾ ਹੋ ਚੁੱਕਾ ਇੱਕ ਮਾਂ ਨੂੰ, ਇੱਕ ਲੇਡੀਜ਼ ਨੂੰ।
ਜਿਹੜਾ
ਇਹ ਤੁਸੀਂ ਵੀ ਦੋਸਤੋ, ਇਹ ਜਲੰਧਰ ਸ਼ਹਿਰ 'ਚ ਰਹਿੰਦੇ, ਵੈਸੇ ਏਰੀਏ 'ਚ ਰਹਿੰਦੇ, ਆਪਣੀ ਸੇਫਟੀ ਆਪ ਕਰੋ, ਪ੍ਰਸ਼ਾਸਨ ਦੇ ਹੱਥ ਸੇਫਟੀ ਨਾ ਰੱਖੋ ਆਪਣੀ। ਦੇਖ ਸਕਦੇ ਹੋ, ਪ੍ਰਸ਼ਾਸਨ ਦੇ ਇੰਨੇ ਹਾਲਾਤ ਮਾੜੇ ਹੋ ਚੁੱਕੇ ਆ, ਪ੍ਰਸ਼ਾਸਨ ਹੀ ਪਹੁੰਚਿਆ।
ਮਾਰਿਆ ਜਾ ਰਿਹਾ।
ਥੋੜੀ ਦੂਰੀ ਤੇ ਪੰਜ ਨੰਬਰ ਥਾਣਾ ਵੀ ਆ। ਇਹ ਐਮਪੀ ਸਾਹਿਬ ਦਾ ਏਰੀਆ, ਐਮਐਲਏ ਸਾਹਿਬ ਦਾ ਏਰੀਆ, ਕੋਈ ਜੰਗਲ ਦਾ ਹੀ ਨਹੀਂ ਆਦਾ ਇਹ। ਇਹ ਵੈਸੇ ਏਰੀਆ ਜਲੰਧਰ ਸ਼ਹਿਰ ਦਾ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਲਾਈਵ Jalandhar Mail TV ਦੇ ਉੱਤੇ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ 'ਚ ਆਪਣਾ ਰਾਏ ਦਿਓ ਦੋਸਤੋ।
ਚੋਰ ਦੀ ਵਾਰਦਾਤ ਹੋਈ ਹੈ,
ਦੇਖ ਸਕਦੇ ਹੋ, ਇਹ ਜ- ਜਲੰਧਰ ਸ਼ਹਿਰ ਦੇ ਹਾਲਾਤ ਆ ਦੇ।
ਜਿਹੜੇ ਕਿ ਬਸਤੀ
ਵਾਰਦਾਤ ਹੋ ਸਕਦੀ ਹੈ ਤੇ ਸੁਨਸਾਨ
ਦੇਖ ਸਕਦੇ ਹੋ, ਪਹਿਲਾਂ ਆਪਾਂ ਇੱਕ ਲਾਈਵ ਦਿਖਾਇਆ, ਇੱਕ ਲਾਈਫ ਸਟਾਈਲ ਖੁੱਲਿਆ ਪਿਆ ਵੈਸੇ ਏਰੀਏ 'ਚ, ਦੂਜੇ ਪਾਸੇ ਰੋਡ ਚੱਲਦੀ ਪਈ ਆ। ਇੱਕ ਮਾਂ ਦੀ ਵਾੜੀਆਂ ਲਾ ਦਿੱਤੀ ਗਈ ਆ। ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ ਲਾਈਵ।
ਪਾਸੇ ਲਾਠੀ ਤਾਂ ਇੱਕ ਪਾਸੇ ਜਿਹੜੇ
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਪੁਲਿਸ ਦਾ ਕੋਈ ਧਿਆਨ ਨਹੀਂ ਆ ਚੋਰਾਂ ਵੱਲ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਸਭ ਕੁਝ ਉੱਥੇ ਲੁਟਾਉਂਦੇ ਨੇ ਤੇ ਜਦੋਂ ਪੈਸੇ ਨਹੀਂ ਹੁੰਦੇ ਤੇ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ। ਇਹ ਸਿੱਧੀਆਂ ਤਸਵੀਰਾਂ, ਇਹ ਉਹ ਤਸਵੀਰਾਂ ਉਸ ਇਲਾਕੇ ਦੀਆਂ ਜਿੱਥੇ ਖੱਬੇ ਪਾਸੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਦਾ ਘਰ ਹੈ ਤੇ ਸੱਜੇ ਪਾਸੇ ਐਮਐਲਏ ਸ਼ੀਤਲ ਅੰਗੁਰਾਲ ਦਾ, ਤੇ ਉਹਦੇ ਵਿਚਕਾਰ ਲੁੱਟਾਂ ਹੋਣਗੀਆਂ ਲੋਕਾਂ ਨਾਲ, ਪੁਲਿਸ ਨਹੀਂ ਆਈ। ਅਸੀਂ ਦੇਖਿਆ ਅੱਧਾ ਘੰਟਾ ਘੱਟੋ ਘੱਟ ਮੀਡੀਆ ਨੇ ਲਾਈਵ ਕੀਤਾ, ਉਹ ਤੋਂ ਪਹਿਲਾਂ ਦੀ ਵਾਰਦਾਤ ਹੈ। ਉਹ ਬੀਬੀ ਵਿਚਾਰੀ ਰੋਂਦੀ ਰੋਂਦੀ ਵਾਪਸ ਚੱਲ ਗਈ, ਪਰ ਪੁਲਿਸ ਨਹੀਂ ਆਈ, ਨਹੀਂ ਆਈ, ਨਹੀਂ ਆਈ।
ਦੋਸਤੋ, ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। Jalandhar Mail TV ਨਾਲ ਕੋਈ ਨਵੀਂ ਅਪਡੇਟ ਜੂ ਲਾਈਵ ਹੋ ਕੇ ਦੱਸਾਂਗੇ।
ਮਾਮਲੇ ਲੈ ਕੇ ਹੋਰ
ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
ਹੁਣ ਤੱਕ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ ਜ਼ਰੂਰ ਰਾਏ ਦਿਓ ਦੋਸਤੋ।